ਸਰ, ਜਿਹੜੀ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮਾਮਲਾ ਹੈ?
ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਣਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ ਤੇ ਐਸਐਸਪੀ ਮੋਹਾਲੀ ਹਰਮਨਦੀਪ ਹੰਸ ਸਾਹਿਬ, ਉਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦੇ ਹੇਠ ਕਾਰਵਾਈ ਕਰਦੇ ਹੋਏ ਤੇ ਜਿਹੜਾ ਇੱਕ ਸਾਨੂੰ ਸਫਲਤਾ ਹਾਸਲ ਹੋਈ, ਜਿਸ ਵੇਲੇ ਜੋ ਨਾਕਾ ਅ, ਸਿਆਲਬਾ ਤੇ ਮਾਨਕਪੁਰ ਸ਼੍ਰੀ ਰੋਡ ਤੇ ਲਾਇਆ ਹੋਇਆ ਸੀ ਆਪਣਾ ਐਸਐਸਓ ਸਾਹਿਬ ਦੀ ਟੀਮ ਨੇ, ਤੇ ਜੋ ਦੋ ਸ਼ੱਕੀ ਵਿਅਕਤੀ ਸੀ, ਜਦੋਂ ਉਹਨਾਂ ਨੂੰ ਰੋਕਿਆ ਤੇ ਉਹ ਜਿਹੜੇ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਿਫਾਫੇ ਸੀ ਦੋ, ਉਹ ਛੱਡ ਕੇ ਭੱਜ ਗਏ ਤੇ ਅਸੀਂ ਮੌਕੇ ਤੇ ਕਾਬੂ ਕੀਤਾ। ਜਦੋਂ ਲਿਫਾਫੇ ਚੈੱਕ ਕੀਤੇ ਗਏ ਤਾਂ ਉਹਦੇ ਵਿੱਚੋਂ ਜੋ ਹੈ ਟੋਟਲ ਦੋ ਸੌ ਅੱਸੀ ਪੱਤੇ ਜਿਹੜੇ ਲੋਮੋਟਿਲ ਗੋਲੀਆਂ ਦੇ ਨਿਕਲੇ, ਜੋ ਟੋਟਲ ਸੋਲਾਂ ਹਜ਼ਾਰ ਅੱਠ ਸੌ ਸੀ, ਤੇ ਉਹਦੇ ਤਹਿਤ ਜਿਹੜਾ ਹੈਗਾ ਇੱਕ ਸੌ ਤੇਰਾਂ ਨੰਬਰ ਐਫ ਆਈ ਆਰ ਬਾਈ ਇਕਾਹਠ ਪਚਾਸੀ ਜਿਹੜੀ ਦਰਜ ਕੀਤੀ ਗਈ।
ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮੇ ਹੋਏ ਹੋਏ ਆ ਜੋ ਜਾਂ ਇਹ ਪਹਿਲੇ ਹੀ ਮੁਕੱਦਮੇ?
ਸਰ।
ਦੇਖੋ, ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ, ਜਿਹੜਾ ਇੱਕ ਸ਼- ਅ, ਸ਼ਫੀ ਮੁਹੰਮਦ ਜੋ ਕਿ ਅ, ਪੁਰਖਾਲੀਆ ਰੋਪੜ ਤੋਂ ਹੈ ਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਬਾ ਤੋਂ ਹੈ। ਤੇ ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ, ਇਹਨਾਂ ਦੇ ਐਫ ਆਈ ਆਰ ਕੋਈ ਦਰਜ ਨਹੀਂ ਹੈਗੀ ਪਹਿਲਾਂ।
ਇਹ ਕਿੱਥੋਂ ਲੈ ਕੇ ਆਏ ਸੀ ਸਰ?
ਇਹ ਅਜੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ, ਇਹਦੇ ਜਿਹੜੇ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੇ ਆਪਾਂ ਉਹ ਦੇਖ ਰਹੇ ਹਾਂ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਤੇ ਕਿੱਥੋਂ ਲੈ ਕੇ ਆਏ ਆ। ਜੇ ਕਿਸੇ ਦਾ ਰੋਲ ਇੱਦਾਂ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਦੱਸਿਆ ਇਹਨਾਂ ਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆਏ, ਕਿੱਥੇ ਸਪਲਾਈ ਕਰਦੇ ਸੀ ਕਿ ਏਰੀਏ 'ਚ?
ਨਹੀਂ, ਅਜੇ ਸਾਨੂੰ ਜਿਹੜਾ ਅੱਜ ਅ, ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਉਹਦੀ ਪੁੱਛਗਿੱਛ ਕਰਾਂਗੇ ਤੇ ਕਿੱਥੋਂ ਲੈ ਕੇ ਆਏ, ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕਿਹਦੇ ਕੋਲ ਦਿੰਦੇ ਆ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ।
ਇਹ ਤੁਹਾਡੇ ਕੋਲ ਸੂਚਨਾ ਸੀ ਇਸ ਬਾਰੇ ਕੋਈ?
ਨਹੀਂ, ਦੇਖੋ, ਅਸੀਂ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚੱਲੀ ਆਈ ਆ, ਅਸੀਂ ਅ, ਜਿਹੜੇ ਥਾਂ ਥਾਂ ਤੇ ਨਾਕੇ ਲਾਉਂਦੇ ਆ, ਡੇਲੀ ਬੇਸਿਸ ਤੇ ਨਾਕੇ ਲਾਉਂਦੇ ਆ।
ਹਾਂਜੀ।
ਉਹਦੇ ਦੋ ਵਿਅਕਤੀ ਆ ਰਹੇ ਸੀ, ਸਾਨੂੰ ਸ਼ੱਕੀ ਲੱਗੇ, ਜਦੋਂ ਉਹਨਾਂ ਨੂੰ ਰੋਕਿਆ ਤੇ ਜਿਹੜੇ ਲਿਫਾਫੇ ਛੱਡ ਕੇ ਭੱਜ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਸਾਡੀ ਟੀਮ ਵੱਲੋਂ। ਫਿਰ ਜਿਹੜੀ ਇਹਨਾਂ ਦੀ ਜਿਹੜੀ ਹੈ ਚੈੱਕ ਕੀਤਾ ਗਿਆ ਸੀ।
ਇਹ ਕੋਈ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਆ ਕੁਛ ਇਸ ਤਰ੍ਹਾਂ?
ਦੇਖੋ, ਜਿਹੜਾ ਹੁਣ ਰਿਮਾਂਡ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਹਿਮਾਚਲ ਤੋਂ ਲੈ ਕੇ ਆਏ ਜਾਂ ਕਿੱਥੋਂ ਹੋਰ ਯੂਪੀ ਤੋਂ ਲੈ ਆਏ, ਕਿੱਧਰੋਂ ਵੀ ਲੈ ਕੇ ਆਉਂਦੇ ਆ ਜਾਂ ਲੋਕਲ ਕਿਸੇ ਕੋਲ ਲੈਂਦੇ ਹੈਗੇ ਆ, ਉਹਦਾ ਵੀ ਵੈਰੀਫਾਈ ਕੀਤਾ ਜਾਊਗਾ।
ਇਹ
ਪਰਿਵਾਰ ਦਾ ਕੁਝ ਬੈਕਗ੍ਰਾਉਂਡ ਪਤਾ ਕੀਤਾ ਜੀ ਪਰਿਵਾਰ ਦਾ?
ਨਹੀਂ, ਪਰਿਵਾਰ ਦਾ ਜੇ ਪੁੱਛਗਿੱਛ ਕਰਾਂਗੇ, ਜਦੋਂ ਰਿਮਾਂਡ ਮਿਲਿਆ ਹੁਣ ਉਹਦੇ ਵਿੱਚ ਸਾਰਾ ਪਤਾ ਕਰਾਂਗੇ ਪਰਿਵਾਰ 'ਚ ਕੌਣ ਹੈਗੇ ਉਹਨਾਂ ਦੇ।
ਕਿ ਜਿਵੇਂ ਪ੍ਰਾਪਰਟੀ ਵਗੈਰਾ ਤੁਸੀਂ ਸਾਰਾ ਉਹ ਕਰ ਰਹੇ ਹੋ ਅ, ਨਸ਼ਾ ਤਸਕਰ ਦੀ, ਤਾਂ ਇਹਨਾਂ ਨੇ ਕਿੱਥੇ ਪਿੱਛੇ ਕੀ ਕਿਹੋ ਜਿਹਾ ਘਰ ਬਣਾਇਆ, ਕੀ ਬਣਾਇਆ ਹੋਵੇ ਬਾਰੇ?
ਹਾਂਜੀ, ਦੇਖੋ, ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਇੱਦਾਂ ਦੀ ਇਲੀਗਲ ਚੀਜ਼ ਹੋਈ, ਉਹਦੇ ਵਿੱਚ ਜਿਹੜੀ ਅਠਾਹਠ ਐਫ ਦੀ ਪ੍ਰੋਸੀਡਿੰਗ ਸਟਾਰਟ ਕਰਾਂਗੇ। ਉਹਦੇ ਵਿੱਚ ਜੇ ਕੋਈ ਇੱਦਾਂ ਦੀ ਇਹਨਾਂ ਦੀ ਪ੍ਰਾਪਰਟੀ ਆਉਂਦੀ ਆ, ਉਹ ਸੀਜ਼ ਕਰਾਈ ਜਾਊਗੀ ਜਿਹੜੀ ਹੈਗੀ।
ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਜੋ ਸਕੀਮ ਚੱਲੀ, ਅਹ, ਲਹਿਰ ਚੱਲ ਰਹੀ ਹੈ ਸਰਕਾਰ ਦੀ?
ਦੇਖੋ, ਲੋਕਾਂ ਨੂੰ ਮੇਰੀ ਇਹੀ ਅਪੀਲ ਆ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਸਖਤ ਬਹੁਤ ਜ਼ਿਆਦਾ ਹੈ, ਯੁੱਧ ਨਸ਼ਿਆਂ ਵਿਰੁੱਧ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ, ਸਮੇਂ ਸਿਰ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਜਾਂ ਵੀਡੀਸੀ ਕਮੇਟੀਆਂ ਵੀ ਬਣਾਈਆਂ ਗਈਆਂ ਹੈ। ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਪੁਲਿਸ ਨੂੰ ਸੂਚਨਾ ਦਿਓ। ਜਿਹੜਾ ਇਹਨਾਂ ਨੇ ਸੇਫ ਪੰਜਾਬ ਐਪ ਵੀ ਹੈਗਾ, ਉਹਦੇ ਬਾਰੇ WhatsApp 'ਤੇ ਵੀ ਕਰ ਸਕਦੇ ਆ ਜਿਹੜੀ ਕੰਪਲੇਂਟ ਕਿਸੇ ਦੀ, ਜੇ ਕੋਈ ਨਸ਼ਾ ਪੀਂਦਾ ਜਾਂ ਤੁਹਾਡੇ ਸੁਸਾਇਟੀ ਦੇ ਵਿੱਚ ਵੇਚਦਾ ਆ ਕੇ, ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ ਉਹਦੇ ਉੱਪਰ ਜੀ।
ਵਹੀਕਲ ਵਹੀਕਲ ਜਿਹੜਾ ਵਹੀਕਲ।
ਕੋਈ ਵਹੀਕਲ ਵੀ ਫੜਿਆ ਗਿਆ ਜੀ ਇਹਨਾਂ ਕੋਲੋਂ?
ਨਹੀਂ, ਇਹ ਪੈਦਲ ਹੀ ਸੀ, ਵਹੀਕਲ ਕੋਈ ਨਹੀਂ ਸੀ ਹੈਗਾ ਇਹਨਾਂ ਕੋਲ ਜੀ।
ਸੋ ਸਰ, ਆਉਣ ਵਾਲੇ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਗਤੀਵਿਧੀਆਂ ਹੋਰ ਵੀ ਜਾਰੀ ਰਹਿਣਗੀਆਂ?
ਪੱਕਾ। ਦੇਖੋ ਜੀ, ਆਪਾਂ ਹਰ ਰੋਜ਼ ਡੇਲੀ ਜਿਹੜੇ ਹੈਗੇ ਆ ਇਸ ਮੁੱਲਾਂਪੁਰ ਸਬ ਡਿਵੀਜ਼ਨ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਾਉਂਦੇ ਆ ਤੇ ਅਸੀਂ ਕਾਸ ਆਪਰੇਸ਼ਨ ਵੀ ਕਰਦੇ ਆ। ਜਿਹੜੇ ਸਾਨੂੰ ਸ਼ੱਕੀ ਏਰੀਆ ਕੋਈ ਲੱਗਦਾ, ਜਿੱਥੇ ਇੱਦਾਂ ਦੀ ਸਾਨੂੰ ਖਬਰ ਕੋਈ ਸੂਚਨਾ ਮਿਲਦੀ ਗੁਪਤ, ਕਾਰਵਾਈ ਕਰਦੇ ਤੇ ਅੱਗੇ ਵੀ ਕਾਰਵਾਈ ਚੱਲਦੀ ਰਹੂਗੀ ਇੱਦਾਂ ਦੀ।